ਦਿਖਾ ਦੇ ਵੀ ਓਰੀਜਨਲ ਪਾਵਰ ਆ ਵਿੱਚ, ਮੰਨ ਕੇ ਚੱਲ ਵੀ ਲਵਾਈ ਹੁੰਦੀ ਹੈ ਪਾਵਰ, ਇਹ ਓਰੀਜਨਲ ਚ ਆਈ ਹੋਈ ਹੈ ਪਾਵਰ ਇਹਦੇ।
ਅੱਛਾ, ਹਾਂ ਆ ਸੀਗੀ ਬਈ ਨਾ, ਓਰੀਜਨਲ ਸੀ ਹੈ ਨਾ ਬਈ ਇਹ।
ਹਾਂ, ਤੇ ਤਿੰਨ ਲੱਖ ਦਸ ਹਜ਼ਾਰ ਦਾ tractor ਦੇ ਦਾਂਗੇ।
ਤਿੰਨ ਦਸ ਦਾ।
ਹਾਂ,
ਅੱਜ ਨਾ ਆਪਾਂ ਤੁਹਾਨੂੰ ਚਾਰ ਜਿਹੜੇ ਹੈਗੇ ਆ ਨੀਲੇ ਘੋੜੇ ਦਿਖਾਉਣੇ ਆ ਬਾਈ। ਗੀਤੇ ਨੇ ਘਰੇ ਮੰਡੀ ਲਾ ਰੱਖੀ ਹੈ, ਮੇਰੇ ਪਿੰਡ ਦੇ ਹੀ ਆ ਬਾਈ ਗੀਤਾ, ਰਾਮਨਗਰ ਦਾ ਬਾਈ। ਤੇ ਚਾਰ ਨੇ ਬਾਈ ਕੋਲੇ ਅੱਜ tractor, ਸਾਰੀ ਗੱਲਬਾਤ ਕਰਾਂਗੇ। ਗੀਤੇ ਕੀ ਹਾਲ ਆ ਬਾਈ?
ਹੋਰ ਬਾਈ ਠੀਕ ਠਾਕ ਆ?
ਵਧੀਆ ਬਾਈ ਵਧੀਆ, ਹੋਰ ਠੀਕ ਠਾਕ ਹੋ?
ਹਾਂ ਹਾਂ ਵਧੀਆ ਬਾਈ, ਠੀਕ ਠਾਕ ਬਾਈ, ਵਧੀਆ ਚੱਲੀ ਜਾਂਦਾ ਕੰਮ।
ਕਿਵੇਂ ਚੱਲਦਾ ਕੰਮ ਕਾਰ? ਠੀਕ ਹੈ ਗੀਤੇ, ਅੱਜ ਫਿਰ ਚਾਰ tractor ਲੈ ਆਇਆ ਹੈ।
ਹਾਂ ਬਾਈ ਹਾਂ।
ਠੀਕ ਹੈ, ਲੈ ਆਪਾਂ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਈਏ ਬਾਈ, ਡਿਟੇਲ ਦੇ ਦਿਓ ਇਹਦੀ ਕੀ ਹੈ।
ਇਹ ਬਾਈ ਦੋ ਹਜ਼ਾਰ ਚੌਦਾਂ ਮਾਡਲ ਆ, ਠੀਕ ਹੈ, ਲੀਲੇ ਮਗਰਿਆੜਾਂ ਚ ਆ ਗਿਆ।
ਠੀਕ ਹੈ, ਨੀਲੇ ਮਗਰਿਆੜਾਂ ਦੇ ਵਿੱਚ ਆ ਗਿਆ ਹਨਾ। ਇਹ ਬਾਈ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਹਨਾ ਚੀਜ਼ ਇਹ।
ਹਾਂ ਹਾਂ, ਇਹ ਬਾਈ ਚੌਦਾਂ ਚ ਹੀ ਆਇਆ ਇਕੱਲੇ।
ਠੀਕ ਹੈ,
ਹਾਂ, ਇਹ ਥੋੜੇ tractor ਹੀ ਨਿਕਲਿਆ ਚੌਦਾਂ ਚ, ਡਿਮਾਂਡ ਬਹੁਤ ਹੈ tractor ਦੀ।
ਹੂੰ ਠੀਕ ਹੈ। ਤੇ ਚੌਦਾਂ ਮਾਡਲ ਆ ਗਿਆ ਹਨਾ ਬਾਈ।
ਹੂੰ ਚੌਦਾਂ ਮਾਡਲ ਆ ਗਿਆ, ਟਾਇਰ ਟੂਰ ਬਹੁਤ ਚੰਗੇ ਆ tractor ਦੇ, ਨੱਬੇ ਪਚਾਨਵੇਂ ਪੈਸੇ ਟਾਇਰ ਆ ਗੁੱਡੀਅਰ ਦੇ।
ਹੂੰ ਠੀਕ ਹੈ, ਗੁੱਡੀਅਰ ਦੇ ਬਾਈ ਹਨਾ।
ਹਾਂ, ਮੂਹਰਲੇ ਵੀ ਗੁੱਡੀਅਰ ਦੇ ਆ।
ਠੀਕ ਹੈ, ਦੋਨੇ ਬਾਈ।
ਹਾਂ,
ਠੀਕ ਹੈ। ਤੇ ਗੀਤੇ ਬਾਈ ਓਨਰ ਕਿੰਨਵਾਂ ਇਹਦਾ?
ਇਹ ਫਸਟ ਓਨਰ ਆ।
ਫਸਟ ਓਨਰ ਹੈ। ਤੇ ਨੰਬਰ ਕਿੱਥੋਂ ਦਾ?
ਹਾਂ, ਫਸਟ ਓਨਰ tractor ਆ। ਨੰਬਰ ਹਰਿਆਣਾ ਦਾ ਐਚ ਆਰ।
ਐਚ ਆਰ ਨੰਬਰ ਹੈ ਹਨਾ।
ਹਾਂ, ਐਚ ਆਰ ਨੰਬਰ ਆ।
ਠੀਕ ਹੈ, ਜਮਾ ਨਵਾਂ ਵਾਂਗੂ ਪਿਆ ਬਈ ਹਨਾ, ਕਿਸੇ ਸ਼ੌਂਕੀ ਬੰਦੇ ਕੋਲੇ ਸੀ ਹਨਾ ਬਈ tractor.
ਕੰਡੀਸ਼ਨ, ਹਾਂ ਕੰਡੀਸ਼ਨ ਬਹੁਤ ਪਈ ਆ। ਹਾਂ,
ਹੂੰ, ਛਤਰੀ ਛੁਤਰੀ ਚੈੱਕ ਕਰੋ ਦੋਸਤੋ। ਤੇ ਆ ਦੇਖੋ ਬਈ
ਫਾਈਬਰ ਵਾਲੀ ਛਤਰੀ ਲੱਗੀ ਆ, ਥੱਲੋਂ ਦਿਖਾ ਦੇ tractor ਸਾਰਾ।
ਫਾਈਬਰ ਵਾਲੀ ਹਨਾ। ਹੂੰ, ਸਾਫ਼ ਬਹੁਤ ਪਿਆ ਬਾਈ ਹਨਾ tractor.
ਹਾਂ, ਸਾਫ ਬਹੁਤ ਪਿਆ, ਸੋਹਣਾ ਪਿਆ tractor, ਸਪੈਸ਼ਲ ਐਡੀਸ਼ਨ ਆ ਜਾਂਦਾ ਇਹ।
ਠੀਕ ਹੈ, ਅੱਜ ਤੁਹਾਨੂੰ ਇੱਧਰ ਸਪੈਸ਼ਲ ਐਡੀਸ਼ਨ ਹਨਾ।
ਹਾਂ
ਅੱਜ ਤੁਹਾਨੂੰ ਇੱਕ ਵਾਰੀ ਮਗਰੋਂ ਵੀ ਬਾਈ ਮਾੜੀ ਜੀ ਨਿਗਾਹ ਮਰਵਾ ਦਈਏ tractor ਦੀ ਆਪਾਂ। ਆ ਦੇਖੋ, ਆਹ ਮਗਰੋਂ ਬਾਈ ਇਹਦੀ ਕੰਡੀਸ਼ਨ। ਠੀਕ ਹੈ ਗੀਤੇ, ਰੇਟ ਦੀ ਗੱਲ ਕਰ ਲਈਏ ਹਨਾ ਆਪਾਂ, ਕੀ ਡਿਮਾਂਡ ਕੀ ਰੱਖੀ ਹੋਈ ਹੈ ਇਸ tractor ਦੀ?
ਬਾਈ, ਰੇਟ ਤਾਂ ਪੰਜ ਲੱਖ ਵੀਹ ਹਜ਼ਾਰ ਰੁਪਇਆ ਰੇਟ ਆ, ਠੀਕ ਹੈ, ਫਿਕਸ ਰੇਟ ਹੀ ਹੋਊ, ਚਾਰ ਲੱਖ ਅੱਸੀ ਹਜ਼ਾਰ ਦਾ tractor ਦੇ ਦਾਂਗੇ।
ਹਾਂ, ਚਾਰ ਲੱਖ ਅੱਸੀ ਹਜ਼ਾਰ ਦਾ ਦੇਣਾਗਾ।
ਹਾਂ,
ਠੀਕ ਹੈ ਬਾਈ, ਚੌਦਾਂ ਮਾਡਲ ਹਨਾ।
ਚੌਦਾਂ ਮਾਡਲ ਆ, ਕੰਡੀਸ਼ਨ ਬਹੁਤ ਸੋਹਣੀ ਪਈ tractor.
ਹੂੰ, Tractor ਬਹੁਤ ਸਾਫ਼ ਪਿਆ ਬਾਈ। ਮੇਨ ਗੱਲ ਤਾਂ ਇਹ ਆ ਹਨਾ ਵੀ ਚੀਜ਼ ਆਪਾਂ ਨੂੰ ਸਾਫ਼ ਸੁਥਰੀ ਮਿਲ ਜੇ, ਪੈਸੇ ਲੱਗੇ ਰਾਸ ਆ ਜਾਣ ਬਾਈ ਕਾਗਜ਼ਾਂ ਦਾ।
ਹਾਂ, ਇੱਕ ਇੱਕ ਵੀ ਕਾਗਜ਼ਾਂ ਦਾ ਸਹੀ ਮਿਲ ਜੇ। ਹਾਂ, ਕਾਗਜ਼ਾਂ ਦਾ ਆਪਾਂ ਐਨਓਸੀ ਦੇ ਦਾਂਗੇ ਕਢਵਾ ਕੇ।
ਠੀਕ ਆ ਗੀਤੇ, ਇੱਕ ਹੁੰਦਾ ਵੀ ਬਾਈ ਅਸੀਂ ਯਾਰ ਚੈੱਕ ਕਰਨਾਗਾ ਹਨਾ, ਦੇਖਣਾਗਾ।
ਹਾਂ, ਬਾਹ ਕੇ ਬੰਦਾ ਯਾਰ ਘਰੇ ਆ ਕੇ ਬਾਹ ਕੇ ਚੈੱਕ ਕਰ ਸਕਦਾ tractor ਨੂੰ।
ਅੱਛਾ ਠੀਕ ਹੈ, ਹੂੰ
ਹਾਂ, ਆਪਾਂ ਤੇਲ ਪਾ ਦਿਆਂਗੇ, ਜਿਹਨੇ ਬਾਹੁਣਾ ਹੋਇਆ ਬਾਹ ਵੀ ਸਕਦਾ, ਬਾਹ ਕੇ ਚੈੱਕ ਕਰਕੇ ਲਿਜਾ ਸਕਦਾ।
ਠੀਕ ਆ ਬਾਈ।
ਹਾਂ,
ਲਓ ਸੱਜਣੋ, ਇਹ ਇੱਕ ਨੰਬਰ ਤੇ ਹੋ ਗਿਆ। ਦੋ ਨੰਬਰ ਦੀ ਬਈ ਗੱਲ ਕਰ ਲਈਏ।
ਇਹ ਵੀ ਲੀਲੇ ਮਗਰਿਆੜਾਂ ਵਾਲੀ ਹੈ ਬਾਈ।
ਹਾਂ, ਇਹਦੀ ਵੀ ਇਹੀ ਖਾਸੀਅਤ ਆ ਹਨਾ ਬਾਈ ਵੀ ਇਹਦੇ ਵੀ ਜਿਹੜੇ ਇਹਦੇ ਵੀ ਜਿਹੜੇ ਮੁਗਰੈਡ ਆ ਬਾਈ ਉਹ ਨੀਲੇ ਆ ਤੇ ਟਾਇਰ ਚਾਰੇ ਨਵੇਂ ਆ ਬਾਈ ਹਨਾ।
ਹਾਂ, ਇਹਦੇ ਨਵੇਂ ਟਾਇਰ ਆ ਚਾਰੇ, ਜਮਾਂ ਚਾਰੇ। ਹਾਂ,
ਠੀਕ ਹੈ, ਤੇ ਇਹ ਕਿੰਨੇ ਮਾਡਲ ਆ ਬਾਈ?
ਇਹ ਵੀ ਫਸਟ ਓਨਰ ਆ।
ਫਸਟ ਓਨਰ ਹੈ, ਮਾਡਲ
ਹਾਂ, ਫਸਟ ਓਨਰ ਇਹ ਆ, ਤੇ ਮਾਡਲ ਇਹ ਵੀ ਚੌਦਾਂ ਦਾ।
ਚੌਦਾਂ ਮਾਡਲ ਹੈ।
ਹਾਂ, ਚੌਦਾਂ ਮਾਡਲ ਆ। ਆ ਥੱਲੋਂ ਇਧਰੋਂ ਦਿਖਾ ਦੇ ਸਾਈਡ ਤੋਂ ਸਾਰਾ tractor ਬਹੁਤ ਸੋਹਣਾ ਪਿਆ।
ਠੀਕ ਹੈ, ਠੀਕ ਹੈ ਬਾਈ, ਬਹੁਤ ਸੋਹਣਾ tractor ਪਿਆ ਹਨਾ ਬਾਈ।
ਆ ਰੈਂਬ ਰੰਬ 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 ਦਿਖਾ ਦੇ tractor ਦੇ।
ਹੂੰ, ਸਾਫ਼ ਬਹੁਤ ਪਿਆ ਬਾਈ tractor ਹਨਾ। ਆ ਦਿਖਾਉਣਾ ਮੈਂ ਤੁਹਾਨੂੰ, ਆ ਸਾਰਾ ਕੁਝ ਬਾਈ ਕਹਿੰਦਾ ਨਾਲ ਦਾ ਹੀ ਹੈ ਇਹਦਾ।
ਹੂੰ, ਆ ਰੈਂਬ ਰੰਬ ਨਾਲ ਦੇ tractor ਦੇ।
ਠੀਕ ਹੈ, ਫਾਈਬਰ ਵਾਲੀ ਇਹਦੀ ਛਤਰੀ ਲੱਗੀ ਹੋਈ ਹੈ ਤੇ ਓਕੇ ਗੱਲਬਾਤ ਆ ਬਾਈ।
ਹਾਂ,
ਸਪੈਸ਼ਲ ਐਡੀਸ਼ਨ ਦੇ ਵਿੱਚ ਛੱਤੀ ਤੀਹ ਹਨਾ, ਤੇ ਨੁਕਰੇ ਆ ਬਾਈ ਇਹ। ਤੇ ਗੀਤੇ ਇਹਦੀ ਕੀ ਡਿਮਾਂਡ ਰੱਖੀ ਆ ਬਾਈ?
ਇਹਦਾ ਬਾਈ ਬਸ ਟਾਇਰਾਂ ਦਾ ਕਰਕੇ, ਠੀਕ ਹੈ, ਤੇ ਪੰਜ ਲੱਖ ਤੀਹ ਹਜ਼ਾਰ ਰੁਪਿਆ ਰੇਟ ਆ, ਤੇ ਚਾਰ ਲੱਖ ਨੱਬੇ ਹਜ਼ਾਰ ਦਾ tractor ਦੇ ਦਾਂਗੇ।
ਹੂੰ ਹੂੰ ਉਹਦੇ ਨਾਲ ਦਸ ਹਜ਼ਾਰ ਵੱਧ ਗਿਆ,
ਹਾਂ, ਦਸ ਹਜ਼ਾਰ ਮੰਨ ਕੇ ਚੱਲੋ ਵੀ ਟਾਇਰਾਂ 'ਚ ਪੈ ਗਿਆ ਇਹਦੇ।
ਟਾਇਰਾਂ 'ਚ ਪੈ ਗਿਆ।
ਹਾਂ ਹਾਂ, ਜਮਾ ਨਵੇਂ ਆ ਟਾਇਰ।
ਟਾਇਰ ਬਾਈ ਜਮਾ ਨਵੇਂ ਆ ਹਨਾ, ਇਹਦੇ ਦੇਖ ਲਓ ਤੁਸੀਂ ਟਾਇਰਾਂ ਦੀਆਂ ਗੁੱਡੀਆਂ ਗੁੱਡੀਆਂ ਜਮਾ ਹੀ ਓਕੇ ਦੀ ਆ। ਇਹ ਵੀ ਗੁੱਡੀਅਰ ਦੀ ਆ ਬਾਈ ਹਨਾ ਕਿ ਹੋਰ ਹੈ?
ਇਹ ਜੇ ਉਹਦੇ ਆ, ਜੇ ਕੇ ਦੇ ਆ।
ਜੇ ਕੇ ਦੇ ਆ ਹਨਾ।
ਹਾਂ, ਜੇ ਕੇ ਦੇ ਚਾਰੇ ਟਾਇਰ ਹੀ ਜੇ ਕੇ ਦੇ ਆ।
ਇਹ ਦੋਨੇ ਜਿਹੜੇ ਹੈਗੇ ਮਗਰਲੇ ਮੂਹਰਲੇ ਚਾਰੇ ਟਾਇਰ ਜੇ ਕੇ ਦੇ ਆ ਬਾਈ ਹਨਾ।
ਹਾਂ, ਜੇ ਕੇ ਦੇ।
ਤੇ ਇਹ ਵੀ tractor ਬਹੁਤ ਸਾਫ਼ ਪਿਆ ਬਾਈ ਹਨਾ, ਕੰਡੀਸ਼ਨ ਬਹੁਤ ਸਾਫ਼ ਆ ਬਾਈ ਗੀਤੇ, ਪਤਾ ਨਹੀਂ ਕਿੱਥੋਂ ਲਿਆਉਣਾ ਭਾਲ ਕੇ ਹਨਾ।
ਹਾਂ, ਪਿੱਛੋਂ ਵਿਖਾ ਦੇ tractor ਨੂੰ, ਪਿੱਛੋਂ ਵਿਖਾ ਦੇ।
ਹਾਂ, ਤੁਹਾਨੂੰ ਮਗਰੋਂ ਵੀ ਦਿਖਾ ਦੇਣਾ ਬਾਈ।
ਹਾਂ,
ਟਰੈਕਟਰਾਂ ਦੀ ਜਿਹੜੀ ਸਫਾਈ ਆ ਮੇਨ ਸੱਜਣੋ ਉਹ ਆ ਹਨਾ ਵੀ ਬਹੁਤ ਜ਼ਿਆਦਾ ਜਿਹੜੇ ਵਧੀਆ ਪਏ ਆ ਬਾਈ। ਉਹ tractor ਤੁਹਾਨੂੰ ਮੈਂ ਦਿਖਾਉਣਾਗਾ।
ਛਾਤਰੀਆਂ ਛੁਤਰੀਆਂ ਲੱਗੀਆਂ tractor ਦੇ ਫਾਈਬਰ ਵਾਲਿਆਂ।
ਆਹ ਦੇਖੋ ਫਾਈਬਰ ਫੂਬਰ ਵਾਲੀਆਂ ਛਤਰੀਆਂ ਮਗਰੋਂ ਦੇਖੋ ਤੁਸੀਂ, ਆਹ ਦੇਖੋ ਬਹੁਤ ਜ਼ਿਆਦਾ ਜਿਹੜੇ ਸਾਫ਼ ਕੰਡੀਸ਼ਨ ਦੇ ਵਿੱਚ ਪਏ ਹੈਗੇ ਆ tractor ਬਾਈ। ਲੈ ਗਈ ਤੇ ਹੁਣ ਆਪਾਂ ਤਿੰਨ ਨੰਬਰ ਦੀ ਗੱਲ ਕਰ ਲਈਏ ਬਾਈ ਹਨਾ। ਠੀਕ ਹੈ, ਹੂੰ
ਇਹ ਨੌ ਮਾਡਲ ਆ, ਪਾਵਰ ਸਟੀਅਰਿੰਗ ਆ।
ਠੀਕ ਹੈ ਬਾਈ।
ਹਾਂ, ਟੂ ਸਪੀਡ ਆ।
ਟੂ ਸਪੀਡ ਆ ਬਾਈ ਇਹ। ਤੇ ਇਹ ਬਾਈ ਇਹ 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 ਥ੍ਰੀ ਸਪੀਡ ਸੀ ਨਾ।
ਹਾਂ, ਟਾਇਰ ਹੈਗਾ ਪਚੱਤਰ ਅੱਸੀ ਪੈਸੇ। ਇਹ ਥ੍ਰੀ ਸਪੀਡ ਆ ਗਏ, ਯੂਜੀ, ਇਹ ਯੂਜੀ ਗੇਅਰ ਵਾਲੇ ਆ ਗਏ।
ਹਾਂ, ਇਹ ਪਚੱਤਰ ਅੱਸੀ। ਅੱਛਾ, ਹੂੰ ਠੀਕ ਹੈ।
ਹਾਂ, ਇਹਦੇ ਯੂਜੀ ਗੇਅਰ ਆ, ਥ੍ਰੀ ਸਪੀਡ ਆ ਇਹ। ਇਹ ਟੂ ਸਪੀਡ ਆ ਗਿਆ।
ਇਹ ਕਿੰਨੇ ਮਾਡਲ ਆ ਗਿਆ ਬਾਈ?
ਇਹ ਨੌ ਮਾਡਲ ਆ।
ਨੌ ਮਾਡਲ ਹਨਾ।
ਹਾਂ, ਇਹ ਰੀਜਨਲ ਪਾਵਰ ਚ ਆ।
ਠੀਕ ਹੈ, ਆ
ਪਾਵਰ ਦਿਖਾ ਦੇ ਵੀ ਰੀਜਨਲ ਪਾਵਰ ਆ ਵਿੱਚ, ਮੰਨ ਕੇ ਚੱਲ ਵੀ ਲਵਾਈ ਹੁੰਦੀ ਹੈ ਪਾਵਰ, ਇਹ ਰੀਜਨਲ ਚ ਆਈ ਹੋਈ ਹੈ ਪਾਵਰ ਇਹਦੇ।
ਅੱਛਾ, ਹਾਂ ਆ ਸੀਗੀ ਬਾਈ ਨਾ, ਓਰੀਜਨਲ ਸੀ ਹੈ ਨਾ ਬਾਈ ਇਹ।
ਹਾਂ ਹਾਂ, ਰੀਜਨਲ ਪਾਵਰ ਆ।
ਠੀਕ ਹੈ। ਟਾਇਰ ਟੂਰ ਬਾਈ ਇਹਦੇ ਆਪਾਂ ਕਿੰਨੇ ਪਰਸੈਂਟ ਕਹਿ ਸਕਦੇ ਆ?
ਟਾਇਰ ਇਹਦੇ ਹੈਗੇ ਆ ਅੱਸੀ ਪੈਸੇ ਟਾਇਰ ਇਹਦੇ।
ਅੱਸੀ ਪੈਸੇ ਹਨਾ।
ਹਾਂ, ਮੂਹਰਲੇ ਸੱਠ ਕੁ ਪੈਸੇ ਟਾਇਰ।
ਠੀਕ ਹੈ। ਕੰਡੀਸ਼ਨ ਬਹੁਤ ਵਧੀਆ ਬਾਈ ਆ ਬਾਈ tractor ਦੀ ਹਨਾ ਇਹਦੀ ਵੀ।
ਹਾਂ,
ਤੇ ਕੀ ਇਹਦੀ ਡਿਮਾਂਡ ਆ ਬਾਈ ਫਿਰ ਇਹਦੀ ਕਿਤੇ?
ਇਹ ਡਿਮਾਂਡ ਦਾ ਬਾਈ ਹੈਗੀ ਆ ਸਵਾ ਤਿੰਨ ਲੱਖ ਰੁਪਈਆ, ਤੇ ਤਿੰਨ ਲੱਖ ਦਸ ਹਜ਼ਾਰ ਦਾ tractor ਦੇ ਦਾਂਗੇ।
ਹੂੰ ਤਿੰਨ ਦਸ ਦਾ ਦੇ ਦੋਗੇ ਜੇ ਵੀਡੀਓ ਦੇਖ ਕੇ ਆ ਗਿਆ ਕੋਈ ਆਪਣੀ?
ਹਾਂ ਹਾਂ, ਦੇ ਬਸ ਉਹਨੂੰ ਹਜ਼ਾਰ ਰੁਪਈਆ ਡਿਸਕਾਊਂਟ ਕਰ ਦਾਂਗੇ।
ਹੋਰ ਕਰ ਦੋਗੇ।
ਹਾਂ, ਨੌ ਦਾ ਦੇ ਦਾਂਗੇ ਬਸ ਤੁਹਾਡੀ ਵੀਡੀਓ ਦੇਖ ਕੇ ਆ ਜਿਹੜਾ।
ਠੀਕ ਹੈ। ਇਹ ਹੋ ਗਿਆ ਬਾਈ, ਇਹ ਨੌ ਮਾਡਲ ਹੋ ਗਿਆ ਹਨਾ।
ਹਾਂ,
ਠੀਕ ਹੈ। ਤੇ ਅੱਗੇ ਆ ਗਿਆ ਬਾਈ ਆਹ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਬਾਈ।
ਠੀਕ ਹੈ।
ਹਾਂ, ਇਹ ਪੰਜਾਬ ਨੰਬਰ ਆ tractor, ਇਹ ਆਪਣੇ ਨਾਂ ਗਾ, ਜਿਹੜਾ ਬੰਦਾ ਵੀ ਲਊਗਾ tractor ਜਿਹਨੂੰ ਨਾਂ ਕਰਾਉਣਾ ਪਊ।
ਇਹ ਹੂੰ ਹਾਂ, ਅੱਛਾ, ਠੀਕ ਹੈ।
ਹਾਂ, ਵੀ ਜਿਹੜੀ ਪਾਰਟੀ ਲੈਂਦੀ ਹੈ ਤੇ ਉਹਨੂੰ ਨਾਂ ਕਰਵਾਉਣਾ ਪਊ।
ਹਾਂ,
tractor ਦਿਖਾ ਦੇ ਸਾਰਾ ਜਿਹਨੂੰ ਵਿਚਾਰਾ।
ਬਹੁਤ ਸਾਫ਼ tractor ਪਿਆ ਬਾਈ ਹਨਾ। ਇਹ ਤੁਹਾਡੇ ਨਾਂ ਗਾ?
ਹਾਂ, ਇਹ ਆਪਣੇ ਨਾਂ tractor.
ਅੱਛਾ, ਪੰਜਾਬ ਨੰਬਰ ਆ ਗਿਆ ਹਨਾ, ਇਹ ਵੀ ਵੱਡੀ ਗੱਲ ਹੈ।
ਹਾਂ, ਬਠਿੰਡੇ ਦਾ ਨੰਬਰ ਹੈ ਇਹਦਾ, ਪੀ ਬੀ ਜ਼ੀਰੋ ਤਿੰਨ।
ਹੂੰ ਪੀ ਵੀ ਜ਼ੀਰੋ ਤਿੰਨ ਹਨਾ।
ਹਾਂ ਹਾਂ, ਇਹ ਡਬਲ ਡਿਸਟ੍ਰੀਬਿਊਟਰ ਆ ਗਿਆ, ਸੁਪਰ ਆ ਗਿਆ,
ਇਹ ਵੀ ਬਾਈ ਡਬਲ ਡਿਸਟ੍ਰੀਬਿਊਟਰ ਆ ਗਿਆ, ਇਹ ਸੁਪਰ ਆ ਗਿਆ ਹਨਾ। ਉਹ ਦੇਖੋ ਦੋਸਤੋ, ਡਬਲ ਡਿਸਟ੍ਰੀਬਿਊਟਰ ਹੈ,
ਡਬਲ ਡਿਸਟ੍ਰੀਬਿਊਟਰ ਲਗਾ, ਟੌਪ ਮਾਡਲ ਆ ਗਿਆ ਇਹ।
ਟੌਪ ਮਾਡਲ,
ਆ ਦਿਖਾ ਦੇ ਮਗਰਿਆੜ ਮਰੂ tractor ਦੇ ਬਹੁਤ ਸੋਹਣੇ ਪਏ ਆ।
ਸਾਫ਼ ਤਾਂ tractor ਜਿਹਤੇ ਬਹੁਤ ਪਿਆ ਗਿਆ।
ਹਾਂ, ਟਾਇਰ ਐਮ ਆਰ ਐਫ ਦੇ ਆ ਨੱਬੇ ਪੈਸੇ।
ਤੇ ਟਾਇਰ ਕਿੰਨੇ ਪਰਸੈਂਟ ਕਹਿ ਸਕਦੇ ਆ? ਹੂੰ ਨੱਬੇ ਪੈਸੇ ਬਾਈ।
ਹਾਂ, ਨੱਬੇ ਪੈਸੇ ਟਾਇਰ ਆ ਐਮ ਆਰ ਐਫ ਦੇ।
ਠੀਕ ਹੈ ਬਾਈ।
ਸਮਾਨ ਸਮੂਨ ਦਿਖਾ ਦੇ, ਡੈਕ ਡੁੱਕ ਲੱਗਿਆ, ਛਤਰੀ।
ਆਹ ਦੇਖ ਲਓ ਉੱਪਰ ਮਤਲਬ ਛਤਰੀ ਫਾਈਬਰ ਵਗੈਰਾ ਦੀ ਤੇ ਸਾਊਂਡ ਵਗੈਰਾ ਲੱਗਿਆ ਹੋਇਆ ਬਾਈ ਹਨਾ। ਤੇ ਕੰਡੀਸ਼ਨ ਦਿਖਾ ਦੇਣਾ ਤੁਹਾਨੂੰ। ਆਹ ਦੇਖੋ ਬਹੁਤ ਸੋਹਣੀ ਕੰਡੀਸ਼ਨ ਆ ਬਾਈ tractor ਦੀ ਹਨਾ, ਕਿਸੇ ਪਾਸਿਓਂ ਕੋਈ ਕਮੀ ਨਹੀਂ ਹੈਗੀ ਗੀ। ਤੇ ਆਹ ਚੈੱਕ ਕਰ ਲਓ। ਇਹ ਕਿੰਨੇ ਮਾਡਲ ਦੱਸਿਆ ਸੀ ਕਿਤੇ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ, ਟੌਪ ਮਾਡਲ ਆ ਗਿਆ।
ਦੋ ਹਜ਼ਾਰ ਤੇਰਾਂ ਮਾਡਲ, ਟੌਪ ਮਾਡਲ ਹਨਾ।
ਹਾਂ, ਡਬਲ ਡਿਸਟ੍ਰੀਬਿਊਟਰ ਆ ਗਿਆ।
ਠੀਕ ਹੈ, ਡਬਲ ਡਿਸਟ੍ਰੀਬਿਊਟਰ ਆ ਗਿਆ। ਠੀਕ ਹੈ ਬਾਈ। ਤੇ ਅੱਛਾ ਕਿਤੇ ਹੁਣ ਆਪਾਂ ਇਹਦੀ ਕਰ ਲਈਏ ਬਾਈ ਰੇਟ ਦੀ ਗੱਲ, ਕੀ ਰੇਟ ਹੈ ਇਹਦਾ?
ਇਹਦਾ ਚਾਰ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਆ, ਸਾਢੇ ਚਾਰ ਹੂੰ ਸਾਢੇ ਚਾਰ ਲੱਖ ਦਾ tractor ਦੇ ਦਾਂ।
ਚਾਰ ਲੱਖ ਸੱਤਰ ਹਜ਼ਾਰ, ਸਾਢੇ ਚਾਰ ਦਾ ਦੇਣਾ ਹੈਗਾ।
ਹਾਂ,
ਠੀਕ ਹੈ ਬਾਈ।
ਲੈ ਦੋਸਤੋ ਵੀ ਆਹ ਚਾਰ tractor ਆ ਬਾਈ।
ਬਾਹ ਕੇ ਚੈੱਕ ਕਰਕੇ ਬੰਦਾ ਲਿਜਾ ਸਕਦਾ ਘਰੋਂ।
ਹਾਂ ਜਿਹਦੇ ਸ਼ੌਂਕੀ ਤੂੰ ਆਹੀ tractor ਦਾ new holland ਹੀ ਹੁੰਦੇ ਹਨਾ ਤੇਰੇ ਕੋਲੇ?
ਹਾਂ, ਛੱਤੀ ਦੀ ਲਿਆਉਣੇ ਆਪਾਂ, ਹੋਰ tractor ਬਹੁਤ ਘੱਟ ਲਏ।
ਹੂੰ, ਅੱਜ ਕੱਲ ਡਿਮਾਂਡ ਵੀ ਆ ਬਾਈ ਇਸ tractor ਦੀ ਹਨਾ?
ਹਾਂ, ਡਿਮਾਂਡ ਹੈਗੀ ਆ ਬਈ ਇਹਦੀ।
ਠੀਕ ਹੈ।
ਵਧੀਆ।
ਲੈ ਵੀ ਦੋਸਤੋ, ਆਹ ਚਾਰ tractor ਆ ਬਾਈ ਗੀਤੇ ਕੋਲੇ, ਠੀਕ ਹੈ। ਨਵੇਂ tractor ਆ ਜਮਾਂ, ਕੰਡੀਸ਼ਨ ਬਹੁਤ ਵਧੀਆ ਪਈ ਆ, ਸਾਫ ਸੁਥਰੇ ਬਾਈ ਬਹੁਤ ਜਿਹੜੇ ਹੈਗੇ tractor ਪਏ ਆ ਇਹ। ਤੇ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਬਾਈ, ਜਿਹੜਾ ਵੀ ਮਾਡਲ ਆਉਂਦਾ, ਜਿਹੜਾ ਵੀ ਰੇਟ ਦੇ ਹਿਸਾਬ ਨਾਲ, ਬਾਕੀ ਤੁਸੀਂ ਬਾਈ ਨੂੰ ਕਾਲ ਕਰੋਗੇ, ਮਿਲੋਗੇ, ਵਿਜ਼ਿਟ ਕਰੋਗੇ ਤਾਂ ਤੁਹਾਨੂੰ ਆ ਜਿਹੜਾ ਰੇਟ ਦਾ ਫਰਕ ਪੈ ਜਾਊਗਾ ਬਾਈ। ਪਿੰਡ ਰਾਮਨਗਰ ਆਪਣਾ ਇਹ, ਜ਼ਿਲ੍ਹਾ ਹੈਗਾਗਾ ਬਠਿੰਡਾ ਹਨਾ, ਤੇ ਮੌੜ ਮੰਡੀ ਦੇ ਕੋਲੇ ਆਪਣਾ ਪਿੰਡ ਪੈਂਦਾ ਹੈਗਾ ਬਾਈ।
ਬਠਿੰਡਾ ਬਾਈ।
ਤੇ ਬਾਕੀ ਇਹ ਨੰਬਰ ਦਿੱਤਾ ਤੁਹਾਨੂੰ ਸਕਰੀਨ ਤੇ, ਇਹ ਤੇ ਗੱਲ ਕਰ ਲਿਓ, ਸਾਰੀ ਕਹਾਣੀ ਇਹ ਤੋਂ ਪੁੱਛ ਲਿਓ ਬਾਈ ਕਿਹੜੇ tractor ਦੀ ਕੋਈ ਹੋਰ ਤੁਸੀਂ ਜਾਣਕਾਰੀ ਲੈਣੀ ਹੋਈ ਤਾਂ ਉਹ ਜਾਣਕਾਰੀ ਹੈ ਜਿਹੜੀ ਤੁਹਾਨੂੰ ਉਹ ਗੀਤਾ ਜਿਹੜਾ ਉਹ ਪ੍ਰੋਵਾਈਡ ਕਰਵਾ ਦੂਗਾ, ਠੀਕ ਹੈ ਬਾਈ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you ਬਾਈ ਗੀਤੇ, ਸ਼ੁਕਰੀਆ।
ਉਹ ਧੰਨਵਾਦ ਬਈ।